ਭਵਾਨੀਗੜ੍ਹ, ਸੁਨਾਮ, ਭੀਖੀ, ਕੋਟ ਸ਼ਮੀਰ ਬੀਐਸਬੀਕੇ ਜੋ ਰੋਡ ਸੀ, ਉਹ ਵੀ ਭਾਈਚਾਰੇ ਦੀ ਮੰਗ ਸੀ। ਵੈਸੇ ਤਾਂ ਪਟਿਆਲੇ ਤੋਂ ਸੀ, ਪਟਿਆਲੇ ਤੋਂ ਸੁਨਾਮ ਤੱਕ, ਪਰ ਕਿਉਂਕਿ ਪਟਿਆਲਾ ਤੋਂ ਭਵਾਨੀਗੜ੍ਹ ਦਾ ਸਟ੍ਰੈਚ ਹੈ ਜਿਹੜਾ, ਉਹ ਨੈਸ਼ਨਲ ਹਾਈਵੇ ਹੈ, ਸੋ ਇਸ ਕਰਕੇ ਭਵਾਨੀਗੜ੍ਹ, ਸੁਨਾਮ, ਭੀਖੀ ਔਰ ਕੋਟ ਸ਼ਮੀਰ ਇਸ ਰੋਡ ਦਾ ਨਾਮ ਹੈ ਜਿਹੜਾ, ਉਹ ਸ਼ਹੀਦ ਊਧਮ ਸਿੰਘ ਜੀ ਦੇ ਨਾਮ ਦੇ ਉੱਪਰ ਉਹ ਸਰਕਾਰ ਨੇ ਉਹਦੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਕਰ ਦਿੱਤੀ ਗਈ ਹੈ ਤੇ ਇਹਦਾ ਅਫੀਸ਼ੀਅਲ ਤੌਰ ਦੇ ਉੱਪਰ ਨਾਮਕਰਨ ਹੈ ਜਿਹੜਾ ਰੋਡ ਦਾ, ਉਹ ਇਕੱਤੀ ਜੁਲਾਈ ਨੂੰ, ਪਰਸੋਂ ਨੂੰ ਮਾਨ ਸਾਹਿਬ ਉਹ ਅ, ਰ- ਕਰਨਗੇ, ਤਾਂ ਕਿ ਅ, ਉਹਨਾਂ ਮਹਾਨ ਸ਼ਹੀਦਾਂ ਦੇ ਜਿਨ- ਅ, ਵਿਰਸੇ ਜ- ਨੂੰ ਆਪਾਂ ਅੱਗੇ ਲਿਜਾ ਸਕੀਏ ਔਰ ਉਹਨਾਂ ਅ, ਦਾ ਸਦੀਆਂ ਤੱਕ ਉਹਨਾਂ ਦੇ ਨਾਮ ਤੇ ਮੈਂ ਸਮਝਦਾ ਕਿ ਉਹਨਾਂ ਦੀਆਂ ਸ਼ਹਾਦਤਾਂ ਯਾਦ ਰੱਖਣ ਆਉਣ ਵਾਲੀ ਪੀੜ੍ਹੀਆਂ। ਸੋ ਇਹ ਦੋ ਅੱਜ ਅਨਾਉਂਸਮੈਂਟਸ ਸੀਗੀਆਂ ਔਰ ਇਹਦੇ ਨਾਲ ਨਾਲ ਇੱਕ ਜੋ ਮੈਂ ਨਾਲ ਹੀ ਮੈਂ ਬੇਨਤੀ ਕਰੂੰਗਾ, ਕਿਉਂਕਿ ਕਈ ਵਾਰੀ ਇਹਦੇ ਉੱਪਰ ਰਾਜਨੀਤੀ ਵੀ ਹੋਈ ਹੈ ਸਾਡੇ ਖਾਸ ਤੌਰ ਤੇ ਸੁਨਾਮ ਔਰ ਮਾਲਵੇ ਦੇ ਇਲਾਕੇ ਦੇ ਵਿੱਚ, ਜੋ ਪਟਿਆਲਾ ਤੋਂ ਭਵਾਨੀਗੜ੍ਹ ਦੀ ਅ, ਰੋਡ ਦਾ ਨਾਮ ਉਹ ਵੀ ਸ਼ਹੀਦ ਊਧਮ ਸਿੰਘ ਜੀ ਦੇ ਨਾਮ ਦੇ ਉੱਪਰ ਰੱਖਿਆ ਜਾਵੇ। ਇਹਦੇ ਵਾਸਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਕੇਂਦਰ ਸਰਕਾਰ ਨਾਲ ਮੈਟਰ ਹੈ ਜਿਹੜਾ ਉਹ ਟੇਕ ਅਪ ਕੀਤਾ ਹੈ, ਲੈਟਰ ਵੀ ਜਾਰੀ ਹੋਈ ਹੈ ਔਰ ਕੇਸ ਵੀ ਬਣ ਕੇ ਜਿਹੜਾ ਉਹ ਜਾ ਚੁੱਕਿਆ। ਸੋ ਉਹਦੀ ਮੰਗ ਵੀ ਅਸੀਂ ਕੇਂਦਰ ਸਰਕਾਰ ਵੱਲੋਂ ਅ, ਕਰਦੇ ਹਾਂ ਕਿ ਪਟਿਆਲਾ ਟੂ ਭਵਾਨੀਗੜ੍ਹ ਰੋਡ ਦਾ ਨਾਮ ਵੀ ਉਹ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਰੱਖਿਆ ਜਾਵੇ।